ਹਾਂਜੀ।
ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜੇ ਪਿੰਡ ਪੈਂਦੇ ਆ, ਇਹ ਆਹ ਦਰਿਆ ਬੰਨ੍ਹ ਦੇ ਉੱਤੇ ਆ ਜਿਹੜਾ ਪੁਲ ਬਣਿਆ ਦਰਿਆ ਬਿਆਸ ਦੇ ਉੱਤੇ, ਇਹਦੇ ਵਿੱਚ ਜਿੰਨੇ ਪਿੰਡ ਆਉਂਦੇ, ਟਾਪੂ ਪਿੰਡ ਬਾਊਪੁਰ, ਸਾਂਗਰਾ, ਗੌਰੇ, ਕਾਫੀ ਪਿੰਡ ਆਉਂਦੇ ਆ। ਉਹ ਸਾਰੇ ਦੀਆਂ ਫਸਲਾਂ ਦਾ ਨੁਕਸਾਨ ਬਹੁਤ ਹੋਇਆ, ਘਰਾਂ ਦਾ ਨੁਕਸਾਨ ਬਹੁਤ ਹੋਇਆ, ਬਹੁਤ ਜ਼ਿਆਦਾ। ਸਾਰੇ ਲੋਕ ਪਾਣੀ ਦੇ ਵਿੱਚ ਘਿਰੇ ਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਆਹ ਕੱਲ੍ਹ ਹੀ ਥੋੜ੍ਹਾ ਜਿਹਾ ਪਾਣੀ ਉਤਰਿਆ ਵਾ, ਨਹੀਂ ਤਾਂ ਬਹੁਤ ਜ਼ਿਆਦਾ ਖਤਰਾ ਬਣਿਆ ਹੋਇਆ ਸੀਗਾ ਇੱਥੇ।
ਤੇ ਰਾਸ਼ਨ ਰੂਸ਼ਨ ਦਾ ਕਿੱਦਾਂ ਜੀ? ਪਹੁੰਚੀ ਜਾਂਦਾ?
ਰਾਸ਼ਨ ਦਾ ਦੇਖੋ ਜੀ, ਬਹੁਤ ਲੋਕ ਸੇਵਾ ਕਰ ਰਹੇ, ਕਾਫੀ ਦੂਰ ਤੋਂ, ਹਰਿਆਣੇ ਤੋਂ, ਲੁਧਿਆਣੇ ਤੋਂ, ਬਠਿੰਡੇ ਤੋਂ ਕਾਫੀ ਲੋਕ ਬੜੀ ਸੇਵਾ ਕਰਨ ਡਏ ਇੱਥੇ ਆਣ ਕੇ। ਰਾਸ਼ਨ ਦੀ ਵੀ, ਡੰਗਰਾਂ ਵਾਸਤੇ ਚਾਰਾ ਵੀ ਆਉਣ ਡਿਆ ਵਾ, ਪਾਣੀ ਪੀਣ ਵਾਸਤੇ।
ਠੀਕ ਹੈ। ਲੰਗਰ ਇਹ ਪੱਕੇ ਹੀ ਲੱਗੇ ਬੰਨ੍ਹ ਦਰਿਆ ਦੇ?
ਹਾਂਜੀ, ਹਾਂਜੀ, ਪੱਕੇ ਲੰਗਰ ਲੱਗੇ ਜੀ ਇੱਥੇ।
ਪੁਲ ਦੇ ਉੱਤੇ?
ਪੱਕੇ, ਬਹੁਤ ਵਧੀਆ ਲੋਕਾਂ ਵਾਸਤੇ ਸਹੂਲਤ ਆ। ਬਹੁਤ ਵਧੀਆ ਲੰਗਰ ਪ੍ਰਸ਼ਾਦੇ ਚੱਲਣ ਡਏ ਗੁਰੂ ਮਹਾਰਾਜ ਦੇ।
ਠੀਕ ਹੈ ਜੀ।
ਦੇਖੋ ਜੀ, ਇਹ ਆਪਣਾ ਜਿਹੜਾ ਅਸੀਂ ਖੜ੍ਹੇ ਆਂ ਜਿੱਥੇ, ਇਹ ਬਾਊਪੁਰ ਏਰੀਏ ਦਾ ਪੁਲ ਵਾ ਜਿਹੜੀ ਸੜਕ ਜਾਂਦੀ ਆ।
ਠੀਕ ਹੈ ਜੀ।
ਤੇ ਕਾਫੀ ਪਾਣੀ ਇੱਥੇ, ਪਾਣੀ ਨੇ ਮਾਰ ਕੀਤੀ ਕਾਫੀ ਦਿਨਾਂ ਤੋਂ, ਘੱਟੋ ਘੱਟ 20-25 ਦਿਨ ਹੋ ਗਏ ਆ, ਪਹਿਲਾਂ ਪਾਣੀ ਆਇਆ ਸੀਗਾ।
ਹਾਂਜੀ।
ਤੇ ਕਾਫੀ ਹੁਣ ਕੱਲ੍ਹ ਦਾ ਪਾਣੀ ਥੋੜ੍ਹਾ ਜਿਹਾ ਘਟਿਆ 3-4 ਫੁੱਟ, ਨਹੀਂ ਤਾਂ ਬਹੁਤ ਜ਼ਿਆਦਾ ਖਤਰਾ ਬਣਿਆ ਸੀ। ਜਿੰਨੇ ਵੀ ਇੱਧਰ ਸਾਰੇ ਆ ਜ਼ਮੀਨਾਂ ਦੇ ਵਿੱਚ ਲੋਕ ਬੈਠੇ ਆ, ਸਾਰੇ ਕਾਫੀ ਡੁੱਬੇ ਪਏ ਆ ਹੱਦ ਤੱਕ, ਤੇ ਕਾਫੀ ਉਹਨਾਂ ਨੂੰ ਰਾਹਤ ਪਹੁੰਚ ਰਹੀ ਆ ਸਰਕਾਰ ਵੱਲੋਂ ਵੀ ਤੇ ਲੋਕਾਂ ਵੱਲੋਂ ਵੀ। ਕਾਫੀ ਦੂਰਾਂ ਤੋਂ ਲੋਕ ਸੇਵਾ ਕਰਨ ਆਉਣ ਡਏ ਇੱਥੇ, ਲੰਗਰ ਦੀ ਵੀ ਤੇ ਹੋਰ ਆ ਜਿਹੜਾ ਡੰਗਰਾਂ ਦੇ ਚਾਰੇ ਵਾਸਤੇ ਵੀ। ਹੋਰ ਬਹੁਤ ਕੁਛ ਹੋ ਰਿਹਾ ਇੱਥੇ, ਜਿੰਨੇ ਵੀ ਅਫਸਰ ਸਾਰੇ ਆਏ ਆ, ਬੜੀ ਮਦਦ ਕਰ ਰਹੇ।
ਠੀਕ ਹੈ।